ਜ਼ਿਲ੍ਹਾ ਮੋਹਾਲੀ ਦੇ ਨਾਰਕੋਟੈਕ ਸੈਲ ਦੇ ਵੱਲੋਂ ਅੱਜ ਇੱਕ ਨੌਜਵਾਨ ਨੂੰ ਖਰੜ ਸ਼ਿਵਜੋਤ ਇਨਕਲੇਵ ਦੇ ਨਜ਼ਦੀਕ ਨਸ਼ੇ ਸਨੇ ਕੀ ਤੱਕ ਕਬੂ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਾਰਕੋਟੈਕ ਸੈਲ ਦੇ ਏਐਸਆਈ ਸੋਮਰਾਜ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਜਿਸ ਕਾਰਨ ਅਸੀਂ ਇਸ ਨੌਜਵਾਨ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੀ ਗੱਡੀ ਦੇ ਵਿੱਚੋਂ ਜਿੱਥੇ ਨਸ਼ਾ ਬਰਾਮਦ ਹੋਇਆ ਉੱਥੇ ਹੀ ਇੱਕ ਪੰਜਾਬ ਪੁਲਿਸ ਦੀ ਵਰਦੀ ਵੀ ਜਿਹੜੀ ਹੈ ਬਰਾਮਦ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਨੌਜਵਾਨ ਨੂੰ ਕਾਬੂ ਕੀਤਾ ਤਾਂ ਉਸਨੇ ਕਾਫੀ ਡਰਾਮਾ ਵੀ ਕੀਤਾ ਤੇ ਬੜੀ ਜਦਦ ਜਹਿਦ ਦੇ ਨਾਲ ਨੌਜਵਾਨ ਨੂੰ ਕਾਬੂ ਕਰਕੇ ਨਾਰਕੋਟਿਕਸ ਸੈੱਲ ਦੇ ਮੁਲਾਜ਼ਮ ਥਾਣੇ ਲੈ ਗਏ ਤੇ ਨੌਜਵਾਨ ਦੀ ਪਛਾਣ ਸ਼ਿਵਮ ਜੋਗੀ ਰਡੇਆਲੇ ਦਾ ਰਹਿਣ ਵਾਲਾ ਤੇ ਆਮ ਲੋਕਾਂ ਨੇ ਵੀ ਉੱਥੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਜਿਹੜੀ ਸਲਾਗਾ ਕੀਤੀ ਤੇ ਕਿਹਾ ਕਿ ਪੰਜਾਬ ਦੀ ਨੋਜਵਾਨ ਨੂੰ ਕਰਨ ਵਾਲੇ ਨੂੰ ਬਖਸ਼ਾ ਨਾ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਦੱਸੋ ਜੀ ਇਹਦੇ ਬਾਰੇ ਕੀ ਕਹਿਣਾ ਹੈ? ਭਾਜੀ ਅਜੇ ਸੀਕ੍ਰੀਟ ਹੈ ਸਾਰਾ ਕੁਝ ਹੀ। ਹਾਂ। ਪਰਮਿਸ਼ਨ ਮਿਲੀ ਹੈ ਤੁਹਾਡੇ ਸਾਹਮਣੇ ਗੱਡੀ ਦੇ ਭਜਾ ਕੇ ਲੈ ਗਿਆ ਸੀ। ਕਿਹਦਾ ਤਾਂ ਪਰਸ਼ਾਤੀ ਪਾ ਪਿੱਛਾ ਕਰਕੇ ਗੱਡੀ ਵੀ ਭੰਾਲੀ ਆ। ਹਾਂਜੀ। ਗੱਡੀ ਨੂੰ ਰੋਕੇ ਫੇਰ ਇਹਨੂੰ ਫੜਿਆ। ਕਿਹੜੇ ਸੈੱਲ ਤੋਂ ਆਏ ਹੋ ਤੁਸੀਂ? ਅਸੀਂ ਨਾਰਕੋ ਟੈਕ ਤੋਂ। ਤੇ ਸਵੇਰ ਦੇ ਇੱਕ ਗੋਪਤ ਇਨਫਰਮੇਸ਼ਨ ਦੀ। ਗੋਪਤ ਇਨਫਰਮੇਸ਼ਨ ਸੀ। ਤੇ ਕਿਆ ਕੁਝ ਬਰਾਮਦ ਹੋਇਆ ਇਹਦੇ ਕੋਲ ਤਾਂ? ਨਾ ਮਤ ਹੈ ਤੇ ਆ ਹੋਈ ਇਹ ਚੀਜ਼ ਕਿ ਬਿੱਟਾ ਤੁਹਾਡੇ ਸਾਹਮ ਗੱਡੀ ਵਿੱਚ ਨੇ ਸਰਕਾਰੀ ਯੂਨੀਫਾਰਮ ਦੀ ਪੁਲਿਸ ਦੀ ਪਾਈ ਹੋਈ ਹੈ ਤੁਸੀਂ ਦੇਖ ਲਈ ਆਪ ਸਰ ਕੀ ਕੀਤੀ ਤੁਸੀਂ ਦੇਖੋ ਤੇ ਹੁਣ ਕੀ ਕਾਰਵਾਈ ਹੋਊਗੀ ਉਹ ਦੇਖਦੇ ਆ ਜੀ ਖੜਦੇ ਇਹਨੂੰ ਥਾਣੇ ਪਹੁੰਚ ਕਰਦੇ ਆ ਜੀ ਜਿ ਸਿਪਜੋਤ ਗੇਟ ਦੇ ਉੱਤੇ ਜਿਹੜਾ ਨਸ਼ੇ ਵਾਲਾ ਇੱਕ ਕਾਬੂ ਕਰਿਆ ਨਾਰਕੋਟਿਕਸ ਦੇ ਵੱਲੋਂ ਕੀ ਕਹਿਣਾ ਚਾਹਦੇ ਹੋ ਭਾਈ ਜੀ ਮੈਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਬਹੁਤ ਵਧੀਆ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਜੀ ਇਹਨਾਂ ਨੇ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ ਬਹੁਤ ਵਧੀਆ ਮਾਨ ਸਰਕਾਰ ਦੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਦੇਖੋ ਉਹ ਇੱਕ ਬੰਦਾ ਐਨੇ ਬੰਦਿਆਂ ਕੋਲ ਲੋਟ ਨਹੀਂ ਆ ਰਿਹਾ। ਕਿਹਾ ਉਹਨੇ ਨਸ਼ਾ ਕਰਿਆ ਹੋਇਆ ਕਿ ਆ ਨਹੀਂ ਖਾਦਾ ਹੋਇਆ ਜੀ। ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾ ਮਾਰ ਰਿਹਾ ਬੰਦਾ। ਸਾਰੀ ਪਬਲਿਕ ਦੇਖ ਰਹੀ ਹੈ ਜੀ। ਉਹ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾ ਮਾਰ ਰਿਹਾ। ਕੱਲਾ ਬੰਦਾ ਜੀ। ਉਹ ਚਾਰ ਜਣਿਆਂ ਕੋਲ ਲੋਟ ਨਹੀਂ ਆ ਰਿਹਾ। ਹੁਣ ਉਹਨਾਂ ਨੇ ਹੋਰ ਟੀਮ ਮਂਗਾਈ ਹੈ। ਇੱਕ ਕੁੜੀ ਦੇ ਉੱਪਰ ਕਹਿੰਦੇ ਗੱਡੀ ਚੜਾਉਣ ਲੱਗਿਆ ਦਾ। ਉਹ ਵੀ ਵਿਚਾਰੀ ਬਹੁਤ ਔਖੀ ਪੁਲਿਸ ਨੇ ਬਚਾਈ ਆ। ਪੁਲਿਸ ਜੀ ਇਹਨੇ ਗੱਡੀ ਵੀ ਭਾਂਤੀ। ਇਹਦੀ ਗੱਡੀ ਆ ਉਹ ਅੱਗੇ ਦੱਸਦੇ ਜੀ ਕਿੱਥੇ ਖੜੀ। ਉਹ ਬਲੈਨੋ